ਬੀਤੇ ਦਿਨੇ ਕਿਸਾਨ ਆਗੂ ਤੇ ਗੋਲੀ ਚਲਾਉਣ ਵਾਲੇ ਤਿੰਨ ਬਦਮਾਸ਼ਾਂ ਨੂੰ ਪੁਲਿਸ ਵੱਲੋਂ ਜਿਹੜਾ ਆ ਉਹ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਮੱਖੂ ਦੇ ਵਿੱਚ ਤਿੰਨ ਬਦਮਾਸ਼ਾਂ ਵੱਲੋਂ ਕਿਸਾਨ ਆਗੂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਪੁਲਿਸ ਵੱਲੋਂ ਜਿਹੜਾ ਆ ਇੱਕ ਨਾਕਾ ਲਗਾਇਆ ਹੋਇਆ ਸੀ, ਤਾਂ ਨਾਕੇ ਦੇ ਉੱਤੇ ਇਹ ਗੱਡੀ ਆਉਂਦੀ ਹੈ ਤਾਂ ਗੱਡੀ ਨੂੰ ਰੋਕ ਦੀ ਜਿਹੜੀ ਉਹ ਜੋ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਗੱਡੀ ਜਿਹੜੀ ਆ ਉਹ ਖੇਤਾਂ ਦੇ ਵਿੱਚ ਜਾ ਵੜਦੀ ਆ। ਤਾਂ ਇੱਕ ਨੌਜਵਾਨ ਜਿਹੜਾ ਆ ਉਹਦੇ ਵਿੱਚੋਂ ਬਾਹਰ ਡਿੱਗਦਾ ਹੈ, ਤਾਂ ਉਹਦੇ ਵੱਲੋਂ ਜਿਹੜਾ ਪੁਲਿਸ ਤੇ ਫਾਇਰ ਕੀਤਾ ਜਾਂਦਾ ਆ। ਤਾਂ ਜਵਾਬੀ ਫਾਇਰ ਦੇ ਵਿੱਚ ਵੀ ਜਿਹੜੇ ਪੁਲਿਸ ਵੱਲੋਂ ਫਾਇਰ ਕੀਤੇ ਜਾਂਦੇ ਨੇ, ਤਾਂ ਪੁਲਿਸ ਵੱਲੋਂ ਜਿਹੜਾ ਆ ਬਾਰ-ਬਾਰ ਉਸ ਨੂੰ ਕਿਹਾ ਜਾਂਦਾ ਕਿ ਪੁਲਿਸ ਦੇ ਉੱਤੇ ਗੋਲੀਆਂ ਨਾ ਚਲਾਈ ਜਾ, ਪਰ ਉਸ ਦੇ ਬਾਵਜੂਦ ਵੀ ਦੋ ਫਾਇਰ ਜਿਹੜੇ ਨੇ ਉਸ ਬਦਮਾਸ਼ ਵੱਲੋਂ ਪੁਲਿਸ ਤੇ ਕੀਤੇ ਜਾਂਦੇ। ਤਾਂ ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਤਾਂ ਉਸ ਦੇ ਪੱਟ ਤੇ ਜਾ ਕੇ ਗੋਲੀ ਲੱਗਦੀ ਹੈ, ਤਾਂ ਗੋਲੀ ਲੱਗਣ ਦੇ ਨਾਲ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ, ਜਿਸ ਨੂੰ ਹੁਣ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਦੋ ਉਸਦੇ ਜਿਹੜੇ ਸਾਥੀ ਨੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤਾਂ ਪੁਲਿਸ ਵੱਲੋਂ ਜਿਹੜਾ ਹਥਿਆਰ ਆ ਉਹ ਵੀ ਜਿਹੜਾ ਬਰਾਮਦ ਕਰ ਲਿੱਤਾ ਗਿਆ ਹੈ ਔਰ ਜਿਹੜਾ ਬਦਮਾਸ਼ ਦੀ ਤੁਸੀਂ ਤਸਵੀਰ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਵੱਲੋਂ ਉਸ ਨੂੰ ਘੇਰਾ ਪਾਇਆ ਜਾ ਰਿਹਾ, ਤਾਂ ਉਸ ਦੀ ਜਿਹੜੀ ਆ ਉਹ ਤਲਾਸ਼ੀ ਲਿੱਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਜਿਹੜਾ ਆ ਉਹ ਜਿਹੜਾ 9 mm ਦਾ ਜਿਹੜਾ ਪਿਸਟਲ ਆ ਉਹ ਵੀ ਉਹਦੇ ਕੋਲੋਂ ਬਰਾਮਦ ਕਰ ਲਿੱਤਾ ਗਿਆ ਹੈ।
ਇੱਕ ਮੁਹਿੰਮ ਚਲਾਈ ਗਈ ਹੈ ਤੇ ਇਸ ਮੁਹਿੰਮ ਦੇ ਤਹਿਤ ਹੀ ਜਿਹੜਾ ਕਿ ਵੱਡੀ ਕਾਮਯਾਬੀ punjab police ਨੂੰ ਮਿਲੀ ਹੈ।
ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਅਭਿਮਨਿਊ ਰਾਣਾ ਜੀ ਆਈਪੀਐਸ ਤਰਨਤਾਰਨ ਤੋਂ ਇੱਕ ਇੱਕ ਸਪੈਸ਼ਲ ਟੀਮ ਬਣਾਈ ਹੋਈ ਹੈ, ਜਿਹੜੀ ਕਿ ਕਰਪਸ਼ਨ ਦੇ ਪਿੱਛੇ, ਚਿੱਟੇ ਦੇ ਪਿੱਛੇ ਤੇ ਗੈਂਗਸਟਰਾਂ ਦੇ ਪਿੱਛੇ ਲੱਗੀ ਹੋਈ ਹੈ। ਸੋ ਇਸੀ ਸਬੰਧ ਦੇ ਵਿੱਚ ਇੱਕ ਇਨਫੋਰਮੇਸ਼ਨ ਸੀਗੀ ਸਾਡੇ ਐਸਐਚਓ ਸਦਰ ਨੂੰ, ਕਸ਼ਮੀਰ ਸਿੰਘ ਨੂੰ, ਇੰਸਪੈਕਟਰ, ਤੇ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਉੱਪਰ ਇੱਕ ਭੁੱਲਰ ਜਿਹੜਾ ਪਿੰਡ ਪੈਂਦਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਇਨਫੋਰਮੇਸ਼ਨ ਇਹ ਸੀਗੀ ਵੀ ਸਤਨਾਮ ਸਿੰਘ ਮੱਖੂ, ਜਿਹੜਾ ਕਿ ਕਿਸਾਨ ਯੂਨੀਅਨ, ਉਹਦੇ ਉੱਪਰ ਮੱਖੂ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਜਸਕਰਨ ਸਿੰਘ, ਹਰਮਿੰਦਰ ਸਿੰਘ ਤੇ ਹਰਮਨ ਸਿੰਘ, ਇਹ ਤਿੰਨ ਬੰਦੇ ਸੀਗੇ। ਤੋ ਅੱਜ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਜਸਕਰਨ ਸਿੰਘ ਜੀ ਵੀ ਇੱਕ ਗੱਡੀ ਲੈ ਕੇ ਚਿੱਟੇ ਰੰਗ ਦੀ ਆ ਰਿਹਾ ਹੈਗਾ। ਜਿਸ ਵੇਲੇ ਉਹ ਗੱਡੀ ਲੈ ਕੇ ਆਇਆ ਹੈਗਾ, ਉਹਦੇ ਨਾਲ ਦੋ ਬੰਦੇ ਹੋਰ ਬੈਠੇ ਸੀਗੇ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਰੁਕਿਆ ਨਹੀਂ ਹੈਗਾ। ਉਹਨਾਂ ਨੇ ਸਿੱਧੀ ਕੋਸ਼ਿਸ਼ ਕੀਤੀ ਗੱਡੀ 'ਚ ਗੱਡੀ ਮਾਰੇ। ਗੱਡੀ ਪਿੱਛੇ ਹੋਣ ਕਰਕੇ ਉਹਨੇ ਗੱਡੀ ਜਿਹੜੀ ਖੇਤਾਂ 'ਚ ਵੜ ਗਈ। ਖੇਤਾਂ 'ਚ ਵੜ ਕੇ ਤੇ ਉਹ ਬੰਦਾ ਜਿਹੜਾ ਸੀਗਾ ਜਸਕਰਨ ਸਿੰਘ ਗੱਡੀ ਚਲਾ ਰਿਹਾ ਸੀਗਾ, ਉਹ ਉੱਥੇ ਡਿੱਗ ਪਿਆ। ਉਸ ਤੋਂ ਬਾਅਦ ਡਿੱਗਦੇ ਨੇ ਉਹਨੇ ਦੋ ਗੋਲੀਆਂ ਜਿਹੜੀਆਂ ਰੌਂਦ ਕੀਤੀਆਂ ਗਈਆਂ ਪੁਲਿਸ ਦੇ ਉੱਪਰ। ਦੋ ਬੰਦੇ ਜਿਹੜੇ ਸੀਗੇ ਜੀ, ਹਰਮਿੰਦਰ ਸਿੰਘ ਤੇ ਹਰਨਾਮ ਸਿੰਘ, ਇਹ ਮੌਕਾ ਤੋਂ ਉੱਥੇ ਭੱਜ ਗਏ। ਤੇ ਉਸ ਤੋਂ ਬਾਅਦ ਪੁਲਿਸ ਨੇ ਦੋ ਤਿੰਨ ਵਾਰੀ ਲਲਕਾਰਾ ਮਾਰਿਆ ਵੀ ਨਾ ਪੁਲਿਸ ਗੋਲੀ ਨਾ ਚਲਾਈ ਜਾਵੇ, ਗੋਲੀ ਨਾ ਚਲਾਈ ਜਾਵੇ, ਪਰ ਉਹਨੇ ਫਿਰ ਪੁਲਿਸ ਦੇ ਉੱਪਰ ਦੋ ਗੋਲੀਆਂ ਚਲਾਈਆਂ ਗਈਆਂ ਤੇ ਪੁਲਿਸ ਦੀ ਜਵਾਬੀ ਦੇ ਵਿੱਚ ਉਹਦੇ ਪੱਟ ਤੇ ਗੋਲੀ ਵੱਜੀ ਗਈ। ਦੋ ਬੰਦੇ ਜਿਹੜੇ ਹੈਗੇ ਆ, ਹਰਮਨ ਤੇ ਨਾਲ ਹਰਮਿੰਦਰ ਜਿਹੜੇ ਹੈਗੇ ਆ, ਉਹ ਵੀ ਫੜ ਲਏ ਗਏ ਤੇ ਜਸਕਰਨ ਨੂੰ ਹਸਪੀਟਲ ਭੇਜਿਆ ਗਿਆ ਜੀ।
ਤੇ ਸਰ
ਇਹਨਾਂ ਕੋਲ 9 mm ਦਾ ਪਿਸਟਲ ਹੈਗਾ, ਪਾਕਿਸਤਾਨ ਮੇਡ ਹੈਗਾ ਜੀ, ਤੇ ਉਹ ਮਿਲਿਆ ਹੈਗਾ, 32 ਬੋਰ ਦਾ ਹੈਗਾ ਤੇ ਦੋ ਮੈਗਜ਼ੀਨ ਹੈਗੇ ਆ ਤੇ ਰੌਂਦ ਇੱਕ ਜਿੰਦਾ ਮਿਲਿਆ ਜੀ।
ਸਰ, ਇਹ ਕਿਹਦੇ
ਖਬੀਰ ਲੰਡਾ ਦੇ ਜਿਹੜੇ ਹੈਗੇ ਆ, ਉਹ ਗੁਰ ਦੇ ਹੈਗੇ ਆ। ਇਹਨਾਂ ਦੇ ਵਿੱਚ ਹਲੇ ਪੁੱਛਗਿੱਛ ਹਲੇ ਹੋਰ ਵੀ ਚੱਲਣੀ ਵੀ ਹੋਰ ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ, ਕਿਵੇਂ ਕਿਵੇਂ ਕੀਤੇ ਤੇ ਕਿੱਥੋਂ ਕਿੱਥੋਂ ਕੋਈ ਫਿਰੌਤੀ ਮੰਗੀ ਜਾਂ ਕੁਝ ਇਹੋ ਜਿਹਾ ਹੈਗਾ ਜੀ।
ਠੀਕ।